ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਦੇ ਅੱਗੇ ਸਾਡੀ ਬੇਨਤੀ ਏ, ਵੇਖੋ ਭਾਜੀ, ਸਾਡੇ ਆਹ ਹਾਲ ਵੇਖ ਲਓ, ਸਾਡੀਆਂ ਫਸਲਾਂ ਵੇਖ ਲਓ, ਸਾਡੇ ਘਰ-ਬਾਰ ਵੇਖ ਲਓ। ਸਾਡੇ ਕੋਲ ਕੋਈ ਚਾਰਾ ਨਹੀਂ ਡੰਗਰਾਂ ਦਾ, ਕੋਈ ਸਾਡੇ ਕੋਲ ਕੋਈ ਪ੍ਰਬੰਧਕ ਨਹੀਂ ਤਰਪਾਲਾਂ ਦਾ, ਕੋਈ ਰਾਸ਼ਨ ਦਾ ਸਾਡੇ ਕੋਲ ਪ੍ਰਬੰਧਕ ਨਹੀਂ।
ਤੇ
ਆਹ ਸਾਡੇ ਘਰ-ਬਾਰ ਵੇਖ ਲਓ, ਕਿਸ ਤਰ੍ਹਾਂ ਸਾਡੇ ਹਾਲਾਤ ਹੋਏ ਪਏ ਨੇ, ਸਾਡੇ ਮਾਲ ਦੇ ਹਾਲਾਤ, ਬੱਚਿਆਂ ਦੇ ਹਾਲਾਤ, ਸਾਡੀ ਬੜੀ ਪਰੇਸ਼ਾਨੀ ਹੈ ਸਾਨੂੰ।
ਝੋਨਾ ਕਿੰਨਾ ਸੀ ਚਾਚਾ ਡੁੱਬਿਆ ਜਿਹੜਾ?
3 ਕਿੱਲੇ ਝੋਨਾ ਡੁੱਬ ਗਿਆ ਸੀ।
ਠੀਕ।
ਸਾਰਾ ਖਤਮ ਹੋ ਗਿਆ।
ਠੀਕ।
ਅਸੀਂ ਬਹੁਤ ਤੰਗੀ ਦੇ ਵਿੱਚ ਬੈਠੇ ਹਾਂ ਤੇ ਸਰਕਾਰਾਂ ਦੇ ਅੱਗੇ ਸਾਡੀ ਬੇਨਤੀ ਹੈ, ਸਾਡੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਠੀਕ।
ਉਸ ਤੋਂ ਬਾਅਦ ਸਾਡੇ ਕੋਲ ਕੋਈ ਪ੍ਰਬੰਧਕ ਨਹੀਂ ਹੈਗਾ। ਮਾਲ ਡੰਗੇ ਦਾ, ਪਸ਼ੂਆਂ ਦਾ ਚਾਰਾ ਨਹੀਂ ਹੈ, ਆਪਦੇ ਬੱਚਿਆਂ ਦਾ ਸੰਭਾਲਣ ਦਾ ਪ੍ਰਬੰਧਕ ਨਹੀਂ ਸਾਡੇ ਕੋਲ ਹੈ। ਉੱਤੋਂ ਬਾਰਿਸ਼ਾਂ ਪੈ ਰਹੀਆਂ ਨੇ, ਸਾਡੇ ਕੋਲ ਕੋਈ ਤਰਪਾਲ ਨਹੀਂ, ਕੋਈ ਬਹਿਣ ਨੂੰ ਥਾਂ ਨਹੀਂ ਇੱਥੇ। ਵਿੱਚ ਵੇਖ ਲਓ ਆਪ ਹੀ ਜਨਾਬ, ਕਿਤਨਾ ਕਿਤਨਾ ਸਾਡੇ ਘਰਾਂ ਦੇ ਵਿੱਚ ਪਾਣੀ ਚੱਲ ਰਿਹਾ ਹੈ।
ਠੀਕ।
ਇੰਨੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦੱਸ ਆਪਣਾ ਕਿਹੜਾ ਚਾਚਾ?
ਪਿੰਡ ਸਰਬਾਕੀ ਪ੍ਰਭਾਤ ਸਿੰਘ ਵਾਲਾ, ਆਤੂ ਵਾਲਾ ਜੀ। ਨਹਿਰ ਦੇ ਨਾਲ।
ਆਹ ਨਹਿਰ ਹੈ ਜੀ, ਆਹ ਜਿਹੜੀ ਨਹਿਰ ਇਹਨਾਂ ਦੇ ਘਰ ਨੂੰ ਪਾਣੀ ਲੱਗ ਚੁੱਕਿਆ ਜਿਹੜਾ ਜੀ।
ਨਾਲ ਸਾਡਾ ਘਰ ਹੈ। ਹਾਂ, ਸਾਡੇ ਘਰ ਨੂੰ ਵੇਖ ਲਓ ਜੀ, ਪਾਣੀ ਦਿਸ ਹੀ ਰਿਹਾ ਤੁਹਾਨੂੰ।
ਆਹ ਪਾਣੀ ਵੇਖੋ, ਝੋਨਾ 3 ਕਿੱਲੇ ਡੁੱਬ ਗਿਆ, ਫਸਲ ਪੂਰੀ ਤਬਾਹ ਹੋ ਗਈ ਹੈ।
ਨਹਿਰ ਦੇ ਉੱਪਰ ਪੁਲ ਦੇ ਅਗਲੇ ਬੰਨੇ ਸਾਡਾ ਘਰ ਹੈ।
ਪਿੱਛੋਂ ਹੋਰ ਵੀ ਆ ਰਿਹਾ ਪਾਣੀ। ਠੀਕ ਹੈ ਜੀ।